ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ PSSSB ਦੇ ਅਕੋਰਡਿੰਗ ਜੇਲ੍ਹ ਵਾਰਡਨ ਅਤੇ ਜਿਹੜੇ ਮਾਰਟਨ ਦੀਆਂ ਪੋਸਟਾਂ ਉਹ ਆਈਆਂ ਸੀ। ਸੋ ਉਹਨਾਂ ਦੇ ਵਿੱਚ ਪੇਪਰ ਜਿਹੜਾ ਹੋਇਆ, ਪੇਪਰ ਤੋਂ ਬਾਅਦ ਇੱਕ ਮੈਰਿਟ ਲਿਸਟ ਜਿਹੜੀ ਉਹ ਜਾਰੀ ਕੀਤੀ ਗਈ। ਸੋ ਮੈਰਿਟ ਲਿਸਟ ਦੇ ਵਿੱਚ ਜਿਹੜੇ ਜਿਹੜੇ ਕੈਂਡੀਡੇਟਸ ਕੁਆਲੀਫਾਈ ਕੀਤਾ ਜਿਨ੍ਹਾਂ ਨੇ ਮੈਰਿਟ ਦੇ ਅਨੁਸਾਰ, ਉਹਨਾਂ ਨੂੰ ਮਿਤੀ 17 ਦਸੰਬਰ 2025 ਨੂੰ ਕਾਉਂਸਲਿੰਗ ਵਾਸਤੇ ਬੁਲਾਇਆ ਗਿਆ। ਸੋ ਕਿਹੜੇ ਕਿਹੜੇ ਕੈਂਡੀਡੇਟਸ ਨੇ, ਕਿਹੜੇ ਕਿਹੜੀ ਕੈਟਾਗਰੀ ਦੀ ਕਿੰਨੀ ਕਿੰਨੀ ਮੈਰਿਟ ਗਈ, ਉਹ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਵਾਂ ਲੈ ਕੇ ਆਉਂਦਾ ਰਹੇ। ਅਤੇ ਆਪਣੇ ਕਮੈਂਟਾਂ ਦੇ ਵਿੱਚ ਸੁਝਾਅ, ਵਿਚਾਰ, ਆਪਣਾ ਪਿਆਰ ਜ਼ਰੂਰ ਦੇ ਦਿਆ ਕਰੋ ਅਤੇ ਕਿਰਪਾ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਸਭ ਤੋਂ ਪਹਿਲੀ ਗੱਲ, Subordinate Service Selection Board Punjab, Forest Complex, Sector 68, SSA Nagar, Mohali, ਠੀਕ ਹੈ ਜੀ। ਉਹ ਸਾਰੇ ਹੀ ਕੈਂਡੀਡੇਟਸ ਜਿਨ੍ਹਾਂ ਨੇ PMT ਅਤੇ PET for the post of warden, ਠੀਕ ਹੈ ਜੀ, ਉਹਦੇ ਵਾਸਤੇ ਅਪਲਾਈ ਕੀਤਾ ਸੀ, ਪੇਪਰ ਦਿੱਤਾ ਅਤੇ ਉਹਦੇ ਵਿੱਚ ਪਾਸ ਹੋਏ ਆ, ਅੰਕ ਪ੍ਰਾਪਤ ਕੀਤੇ ਆ, ਉਹਨਾਂ ਨੂੰ 17 ਦਸੰਬਰ 2025 ਨੂੰ ਜਿਹੜਾ ਉਹ ਬੁਲਾਇਆ ਗਿਆ। ਹੁਣ ਸਭ ਤੋਂ ਪਹਿਲਾਂ ਦੋਸਤੋ ਕੈਟਾਗਰੀ ਦਿੱਤੀ ਗਈ ਹੈ, ਉਸ ਤੋਂ ਬਾਅਦ ਕਿੰਨੇ ਮਾਰਕਸ ਨੇ, ਕਦੋਂ ਬੁਲਾਇਆ ਗਿਆ ਤੇ ਟਾਈਮ ਦਿੱਤਾ ਗਿਆ। ਸਭ ਤੋਂ ਪਹਿਲਾਂ ਜੇਕਰ ਆਪਾਂ BC ਦੀ ਗੱਲ ਕਰੀਏ ਦੋਸਤੋ, ਬੈਕਵਰਡ ਕਲਾਸ ਦੀ, ਤਾਂ ਜਿਹੜੇ 62.5 ਇਹਨਾਂ ਦੀ ਮੈਰਿਟ ਗਈ ਹੈ, 62.5 ਤੋਂ ਜਾਂ ਇਸ ਤੋਂ ਵੱਧ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨੂੰ 17 ਦਸੰਬਰ 2025 ਨੂੰ ਸਵੇਰੇ 10 ਵਜੇ ਬੁਲਾਇਆ ਗਿਆ। ਇਸ ਤੋਂ ਬਾਅਦ ESM BC self ਜਿਹੜੇ ਖੁਦ ਨੇ, 42.5 ਜਾਂ ਇਸ ਤੋਂ ਵੱਧ ਜਿੰਨੀ ਵੀ ਹੈ, ਉਹਨਾਂ ਨੂੰ ਵੀ 17 ਤਰੀਕ ਨੂੰ ਬੁਲਾਇਆ ਗਿਆ 10 ਵਜੇ, ਠੀਕ ਹੈ ਜੀ। ਇਸੇ ਤਰ੍ਹਾਂ ESM general, ਠੀਕ ਹੈ ਜੀ, ਡਿਪੈਂਡੈਂਟ ਨੇ ਜਿਹੜੇ 75 ਅਤੇ ਇਸ ਤੋਂ ਵੱਧ ਅੰਕਾਂ ਵਾਲੇ, ਠੀਕ ਹੈ ਜੀ, ਉਹਨਾਂ ਨੂੰ ਵੀ 17 ਤਰੀਕ ਨੂੰ ਸਵੇਰੇ 10 ਵਜੇ ਹੀ ਬੁਲਾਇਆ ਗਿਆ। ਭਾਵ ਜਿਹੜਾ ਹੈਗਾ ਬੈਕਵਰਡ ਤੇ ESM ਅਤੇ ESM general, ਇਹ ਤਿੰਨਾਂ ਨੂੰ ਜਿਹੜਾ ਹੈਗਾ ਉਹ 10 17 ਤਰੀਕ ਨੂੰ ਸਵੇਰੇ 10 ਵਜੇ ਬੁਲਾਇਆ ਗਿਆ। ਉਸ ਤੋਂ ਬਾਅਦ ਦੋਸਤੋ ਗੱਲ ਕਰੀਏ ESM general 38.25 ਤੋਂ ਵੱਧ, ਉਹਨਾਂ ਨੂੰ ਵੀ 17 ਤਰੀਕ ਨੂੰ ਹੀ ਬੁਲਾਇਆ ਗਿਆ, ਪਰ ਸਮਾਂ ਦੁਪਹਿਰੇ 12 ਵਜੇ। ESM SC and MB self 25 ਅਤੇ ਇਸ ਤੋਂ ਵੱਧ, ਠੀਕ ਹੈ ਜੀ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ 17 ਤਰੀਕ ਨੂੰ ਦੁਪਹਿਰ ਦੇ 2 ਵਜੇ ਬੁਲਾਇਆ ਗਿਆ। ESM SC RO, ਠੀਕ ਹੈ ਜੀ, 37.50 ਜਾਂ ਇਸ ਤੋਂ ਵੱਧ, ਉਹਨਾਂ ਨੂੰ ਵੀ 17 ਤਰੀਕ ਨੂੰ ਦੁਪਹਿਰੇ 12 ਵਜੇ ਬੁਲਾਇਆ ਗਿਆ। SC M and P, ਜਿਹਦੇ 'ਚ ਕੋਈ ਕੈਟਾਗਰੀ ਨਹੀਂ ਕੀਤੀ ਗਈ ਦੇਖੋ, ਨਾ ਸੈਲਫ ਨਾ ਡਿਪੈਂਡੈਂਟਸ, 53.75 ਜਾਂ ਇਸ ਤੋਂ ਵੱਧ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨੂੰ ਵੀ 17 ਤਰੀਕ ਨੂੰ ਹੀ ਜਿਹੜਾ ਉਹ ਦੁਪਹਿਰ ਦੇ 2 ਵਜੇ, ਸੌਰੀ, 12 ਵਜੇ ਬੁਲਾਇਆ ਗਿਆ। ESM general, ਠੀਕ ਹੈ ਜੀ, 58.25 ਜਾਂ ਇਸ ਤੋਂ ਵੱਧ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨੂੰ 18 ਤਰੀਕ ਨੂੰ ਬੁਲਾਇਆ ਗਿਆ ਸਵੇਰੇ 10 ਵਜੇ। ਫਰੀਡਮ ਫਾਈਟਰ ਨੇ 13.75 ਜਾਂ ਇਸ ਤੋਂ ਵੱਧ, ਉਹਨਾਂ ਨੂੰ 18 ਤਰੀਕ ਨੂੰ ਸਵੇਰੇ 10 ਵਜੇ। ਜਨਰਲ ਕੈਟਾਗਰੀ ਦੀ ਜੇਕਰ ਗੱਲ ਕਰੀਏ ਦੋਸਤੋ, 66.25 ਜਾਂ ਇਸ ਤੋਂ ਵੱਧ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨੂੰ ਵੀ 18 ਤਰੀਕ ਨੂੰ ਦੁਪਹਿਰ ਸਵੇਰੇ 10 ਵਜੇ ਬੁਲਾਇਆ ਗਿਆ। ਇਸ ਤੋਂ ਬਾਅਦ SC ਜਿਹੜਾ ਰਮਦਾਸੀਆ ਸਿੱਖ ਐਂਡ ਅਦਰਸ, ਠੀਕ ਹੈ ਜੀ, SCRO ਜਿਹਨੂੰ ਕਹਿ ਦਿੰਦੇ ਆਪਾਂ, 61.75 ਜਾਂ ਇਸ ਤੋਂ ਵੱਧ, ਉਹਨਾਂ ਨੂੰ 18 ਤਰੀਕ ਨੂੰ ਦੁਪਹਿਰੇ 12 ਵਜੇ। ਸਪੋਰਟਸ SC and MB, ਠੀਕ ਹੈ ਜੀ, 18.25 ਤੋਂ ਜਾਂ ਇਸ ਤੋਂ ਵੱਧ, ਉਹਨਾਂ ਨੂੰ 18 ਤਰੀਕ ਨੂੰ ਜਿਹੜਾ ਹੈਗਾ ਉਹ ਦੁਪਹਿਰ ਦੇ 12 ਵਜੇ। ਸਪੋਰਟਸ SCRO 8.50 ਤੋਂ ਜਾਂ ਇਸ ਤੋਂ ਵੀ ਵੱਧ ਜਿੰਨੇ ਵੀ ਕੈਂਡੀਡੇਟਸ ਨੇ, 18 ਤਰੀਕ ਨੂੰ ਹੀ ਦੁਪਹਿਰੇ ਜਿਹੜਾ ਉਹ 12 ਵਜੇ ਬੁਲਾਇਆ ਗਿਆ। ਤੇ ਲਾਸਟ ਹੈ ਦੋਸਤੋ ਆਪਣੇ ਕੋਲ ਸਪੋਰਟਸ ਜਨਰਲ, ਜਿਹਦੇ ਵਿੱਚ 12.75 ਇਸ ਤੋਂ ਵੱਧ ਜਿਹੜੇ ਅੰਕਾਂ ਵਾਲੇ ਆ, ਉਹਨਾਂ ਨੂੰ 18 ਤਰੀਕ ਨੂੰ ਜਿਹੜਾ ਦੁਪਹਿਰ ਦੇ 12 ਵਜੇ ਬੁਲਾਇਆ ਗਿਆ। ਸੋ ਦੋਸਤੋ, ਇਹ ਸੀ ਜਾਣਕਾਰੀ ਕੈਟਾਗਰੀ ਵਾਈਜ਼ ਕਿਹੜੇ ਕਿਹੜੇ ਮਾਰਕਸ ਵਾਲਿਆਂ ਨੂੰ। ਚਾਹੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਪਰ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਸੁਝਾਅ ਜ਼ਰੂਰ ਦੇ ਦਿਆ ਕਰੋ ਅਤੇ ਹੌਸਲੇ ਦੇ ਲਈ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਤੇ ਇਹਨਾਂ ਕੈਂਡੀਡੇਟਸ ਨੇ ਕੀ ਕਰਨਾ ਜੀ? All the candidates who have qualified PMT PET for the post of Marten, ਠੀਕ ਹੈ ਜੀ, ਅਤੇ ਜੇਲ੍ਹ ਵਾਰਡਨ ਦੀਆਂ ਜਿਹੜੀ are called for the counselling on the 17 ਦਸੰਬਰ 2025 ਸਵੇਰੇ 10 ਵਜੇ, ਠੀਕ ਹੈ ਜੀ। ਤਾਂ ਆਪਣਾ ਸਮੇਂ ਸਿਰ ਪੁੱਜ ਕੇ ਜਿਹੜੀ ਆਪਣੀ ਉਹ ਕਾਉਂਸਲਿੰਗ ਕਰਵਾ ਲੈਣ। ਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ ਤਾਂ ਕਿ ਕਿਸੇ ਭੈਣ ਭਰਾ ਦਾ ਕੋਈ ਨੁਕਸਾਨ ਨਾ ਹੋਵੇ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।